ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ, ਦੋ ਵਹਿੜਾਂ ਤੇ ਦੋ ਝੋਟੀਆਂ। ਵੀਰ ਦੇ ਕੋਲ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਗੱਭਣਾਂ ਦੋ ਵਹਿੜਾਂ ਦਿਖਾਵਾਂਗੇ। ਆਪਾਂ ਪਹੁੰਚੇ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਭਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਇਹ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ। ਤੇ ਭਈਆ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੈੜ, ਕਿੰਨਵਾਂ ਸੂਆ ਸੂਣਾ ਨੇ?
ਇਹ ਵੀਰ ਜੀ ਮਤਲਬ ਕਹਿਣ ਨੂੰ ਭਾਵੇਂ ਆਪਾਂ ਪਹਿਲਾਂ ਵੀ ਕਹਦੇ, ਪਰ ਦੂਜੇ ਸੂਣੀ ਆ, ਦੰਦਾਂ 'ਚ ਵਹਿੜ ਆ।
ਅੱਛਾ ਜੀ। ਠੀਕ ਜੀ।
ਪੰਜਾਬ ਵਾਲੀ ਜਰਸੀ ਵੇਖ ਲਓ, ਬੂਥੀ ਪਾਸੇ ਤੇ ਐਡਾ ਐਡਾ ਡੇਲਾ ਕਿੱਦਾਂ ਉੱਤੇ ਰੱਖਿਆ ਹੁੰਦਾ ਜਿੱਦਾਂ, ਤੇ ਡੂੰਘੇ ਮੱਥੇ ਵਾਲੀ ਆ, ਜਿੱਦਾਂ ਲੋਕ ਮੰਗਦੇ ਆ।
ਠੀਕ, ਸਹੀ ਗੱਲ। ਲਓ ਜੀ, ਪਿਓਰ ਜਿਹੜੀ, ਬਿਲਕੁਲ ਸਹੀ ਗੱਲ, ਇੰਨੇ ਆ ਗਿਆ ਫੇਸ ਆ ਗਿਆ ਜੀ।
ਆ ਵੇਖ ਲਓ, ਡੂੰਘੇ ਮੱਥੇ ਵਾਲੀ ਆ।
ਠੀਕ ਜੀ, ਠੀਕ ਜੀ, ਪਿਓਰ ਜਰਸੀ ਆਪਣੇ।
ਹਾਂ, ਤੇ ਪੰਜਾਬ ਵਾਲੀ ਆ ਤੇ ਦਿਨ ਹਲੇ ਦਸ ਕੱਢਦੀ ਆ ਇਹ।
ਅੱਛਾ ਜੀ।
ਹਾਂਜੀ,
ਤੇ ਕਿੰਨਾ ਕੁ ਭਰਿਆ ਪਹਿਲਾਂ ਨੇ ਦੁੱਧ?
ਦੁੱਧ ਵੀਰ ਜੀ ਪਹਿਲਾਂ ਨਹੀਂ ਆਂਦੇ ਪੰਦਰਾਂ ਤੋਂ ਪਲੱਸ ਹੀ ਦਿੱਤਾ ਆ, ਹੁਣ ਦੂਜੇ ਸੂਏ ਵੇਖੋ ਕਿੰਨਾ ਦਿੰਦੀ ਆ।
ਅੱਛਾ ਜੀ। ਠੀਕ ਆ। ਲਓ ਜੀ, ਪਹਿਲਾਂ ਨੇ ਪੰਦਰਾਂ ਤੋਂ ਪਲੱਸ ਇਹਦਾ ਦੁੱਧ ਬਾਈ ਕਹਿੰਦਾ ਵੀ ਭਰਿਆ ਸੀ ਤੇ ਹੁਣ ਦੂਜੇ ਸੂਵੇ ਲਈ ਲੈ ਜਾਊਗੀ ਦਿਨ ਦਸ ਹੋਰ। ਤੇ ਪਿਓਰ ਜਰਸੀ ਆ ਗਈ, ਜਿਹਨੂੰ ਆਪਾਂ ਕਹਿ ਦਿੰਦੇ ਪੰਜਾਬ ਵਾਲੀ ਪਿਓਰ ਜਰਸੀ, ਬਦਾਮੀ ਕਲਰ ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਵਾ ਤੇ ਢਿੱਲਾਂ ਢੁੱਲਾਂ ਵੀ ਇਹਦੀ ਕਾਫੀ ਆ ਹਵਾਨੇ ਤੇ, ਸੂਣ ਦਾ ਕਿਹੜਾ ਹਵਾਨਾ ਚੰਗਾ ਬਣਾ ਲੂਗੀ ਇਹ।
ਬਹੁਤ ਜ਼ਿਆਦਾ ਬਣੂ ਵੀਰ ਜੀ, ਇੱਧਰ ਵੇਖੋ ਬੂਥੀ ਜਿੱਦਾਂ ਬਾਜੀ ਨਹੀਂ ਹੁੰਦੀ ਇਦਾਂ ਆ।
ਠੀਕ ਹੈ, ਠੀਕ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ। ਠੀਕ ਹੈ ਜੀ।
ਹਾਂਜੀ,
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਤਾਂ ਕੋਈ ਮੁੱਲ ਹੀ ਨਹੀਂ ਆ, ਬਾਕੀ ਜਾਇਜ਼ ਹੀ ਦੇਵਾਂਗੇ ਆਪਾਂ, ਕੋਈ ਗੱਲ ਨਹੀਂ।
ਹਾਂਜੀ। ਠੀਕ ਜੀ।
ਮੁੱਲ ਸੱਠ ਕਰ ਲਈਏ,
ਕਰੀਏ ਜਾਇਜ਼।
ਕਿੰਨਾ ਕਰੀਏ ਦੱਸ ਦਿਓ। ਵੱਛੀ ਦੇ ਸੱਠ ਤੋਂ ਵੀ ਬਾਹਰ ਵਿਕਣ ਵਾਲੀ ਤਿਆਰ ਹੋ ਕੇ।
ਹਾਂਜੀ ਹਾਂਜੀ, ਚਲੋ ਸਾਂਭ ਛੱਡ ਦਈਏ ਹੁਣ।
ਹਾਂ, ਆਪਾਂ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਿੰਦੇ ਆ, ਕਿ ਹੋਰ ਛੱਡਨੇ ਆ?
ਹੋਰ ਕਰ ਦਈਏ, ਹੋਰ ਕਰ ਦਈਏ ਮਾਨਤਾਨ।
ਹੋਰ ਛੱਡ ਦਈਏ, ਹਜ਼ਾਰ ਕੁ ਵੱਧ ਛੱਡ ਦਈਏ, ਖੁੱਲੇ ਬਵੰਜਾ ਹਜ਼ਾਰ ਦੀ ਦੇ ਦਾਂਗੇ ਵੱਛੀ।
ਨਹੀਂ, ਵੱਧ ਖੁੱਲੇ ਖੁੱਲੇ ਜਾਣ ਦੀਏ, ਕਰ ਦਈਏ ਪੂਰੇ ਮਤਲਬ।
ਧੱਕਾ ਹੋ ਜਾਣਾ ਫਿਰ ਤੇ।
ਨਹੀਂ, ਜਾਣ ਦੋ, ਜਾਣ ਦਈਏ।
ਹੂੰ ਚਲੋ ਜਾਣ ਦੋ, ਤਾਂ ਕਹਿ ਦੇ ਦਾਂਗੇ ਪੰਜਾਹ ਹਜ਼ਾਰ।
ਲਓ ਜੀ, ਸਾਂਭ ਬਾਈ ਨੇ ਪੂਰੀ ਛੱਡਤੀ ਤੇ ਫੇਸ ਫੂਸ ਚੈੱਕ ਕਰ ਸਕਦੇ, ਕੋਈ ਸ਼ੱਕ ਨਹੀਂ।
ਪਰ ਵੱਛੀ ਵੇਖ ਲਓ, ਇੱਥੇ ਆਣ ਕੇ ਕੋਈ ਮੇਰਾ ਵੀਰ ਵੇਖੇ, ਤਸੱਲੀ ਕਰੇ।
ਠੀਕ ਆ। ਤੇ ਘਰ ਦੀ ਰੌਣਕ ਹੀ ਹਿਸਾਬ ਨਾਲ ਜਿਹੜਾ ਵੀ ਭਰਾ ਲੈ ਜਾਊਗਾ ਤੇ ਸ਼ਾਨ ਬਣ ਜਾਣਾ ਖੁਰਲੀ ਦੀ। ਤੇ ਠੀਕ ਹੈ, ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਐਨ ਹੀਰਨ ਦਾ ਬੱਚਾ ਹੀ ਆ ਤੇ।
ਹਲੇ ਹੁਣੇ ਹੀ ਆਪਣੇ ਕੋ ਆਈਆਂ ਏ। ਹਾਂ,
ਠੀਕ ਹੈ ਜੀ, ਠੀਕ ਹੈ।
ਸੋਹਣੀ ਬੜੀ ਆ।
ਤੇ ਬਈ ਜਿਹੜੀ ਦੂਜੇ ਨੰਬਰ ਤੇ ਬੈਠ, ਇਹ ਕਿੰਨਾ ਸੂਆ ਸੂਗੀ?
ਇਹ ਵੀਰ ਜੀ ਦੂਜੇ ਸੂਏ ਸੂਣੀ ਆ ਤੇ ਦੁੱਧ ਇਹਨੇ ਵੀ ਪਹਿਲਾਂ ਨੇ ਚੌਦਾਂ ਪੰਦਰਾਂ ਕਿਲੋ ਦਿੱਤਾ ਆ।
ਅੱਛਾ ਜੀ। ਅੱਛਾ ਜੀ।
ਹਾਂ, ਤੇ ਮਤਲਬ ਇਹਦਾ ਟਾਈਮ ਥੋੜਾ ਹੀ ਆ, ਸੂਤੇ ਕਿ ਪੰਜਾਂ ਚੌਹਾਂ ਦਿਨਾਂ ਦੇ ਵਿੱਚ ਵਿੱਚ। ਥਣ ਥੁਣ ਬਹੁਤ ਚੰਗਾ ਲੱਗਾ, ਇੱਥੇ ਕੋਈ ਠੰਡੀ ਧੀਰੀ ਬੜੀ ਆ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ ਵੈੜ ਦੇ ਵਿੱਚ।
ਆਹ ਵੇਖੋ, ਇੱਧਰ ਵੇਖੋ। ਹਾਂ, ਬਹੁਤ ਠੰਡੀ ਜ਼ਿਆਦੀ ਆ।
ਠੀਕ ਹੈ, ਠੀਕ ਹੈ। ਤੇ ਥਣ ਵੀ ਬਹੁਤ ਹੀ ਚੰਗਾ ਕੱਢ ਜੂਗੀ, ਗੁਲਾਬੀ ਥਣ ਆ ਗਿਆ ਜੀ।
ਆਹ ਵੇਖੋ। ਹਾਂ, ਖੋਲੋ।
ਖੋਲ ਦੋ ਬਾਈ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਇਹ ਬਾਈ ਕ੍ਰਾਸ ਵਿੱਚ ਆ ਗਈ।
ਇਹ ਕ੍ਰਾਸ ਹੈ, ਕੋਈ ਗਰਮੀ ਗੁਰਮੀ ਵਾਲੀ ਨਹੀਂ ਹੈਗੀ, ਨਾ ਉਹ ਗਰਮੀ ਵਾਲੀ ਨਾ ਇਹ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਬਾਕੀ ਬਣੂ ਬਣੂ ਬੜੀ ਚੰਗੀ ਇਹ ਵੀ।
ਲਓ ਜੀ, ਕੱਦ ਕਾਠ ਜਿਹੜਾ ਚੰਗਾ ਬੈਠਦਾ ਤੇ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਹਵਾਨੇ ਤੇ ਜੇ, ਤੇ ਇਹ ਵੀ ਸੂਣ ਦਾ ਕਰਮ ਵਾਲੀ ਹਵਾਨਾ ਚੰਗਾ ਬਣਾ ਲੂਗੀ। ਤੇ ਇਹਨੇ ਵੀ ਪਹਿਲਾਂ ਨੇ ਦੁੱਧ ਕੋਈ ਤੇਰਾਂ ਤੋਂ ਚੌਦਾਂ ਲੀਟਰ ਭਰਿਆ ਵਾ ਤੇ ਨਾੜਾ ਨੂੜਾ ਵੀ ਹਵਾਨੇ ਦੇ ਕਾਫੀ ਇਹਦੇ।
ਇਹ ਵੀ ਕ੍ਰਾਸ ਦੇ ਵਿੱਚ ਆ ਗਈ ਜਿਹਦੇ ਕ੍ਰਾਸ ਪਸ਼ੂ ਦਾ ਤੁਹਾਨੂੰ ਪਤਾ ਗਰਮੀ ਦੇ ਵਿੱਚ ਵਾਧਾ ਵਾ, ਨਾ ਕੋਈ ਠੰਡ ਦੀ ਤੇ ਨਾ ਕੋਈ ਗਰਮੀ ਦੀ ਪਰਵਾਹ। ਇਹ ਕਿੰਨੇ ਦਿਨ ਆਖਿਆ ਭਾਜੀ ਖੜਦੀ?
ਇਹ ਇਹਨੇ ਮਹਾਂ ਵੀਰ ਜੀ ਪੰਜ ਚਾਰ ਦਿਨ ਹੀ ਖੜਨੇ ਆ।
ਠੀਕ ਆ, ਠੀਕ ਆ। ਲਓ
ਆਹ ਵੇਖੋ, ਇਹ ਭਰੀ ਆ ਵੱਛੀ ਤੇ।
ਠੀਕ ਆ, ਠੀਕ ਆ। ਲਓ ਭਾਜੀ,
ਹਾਂ, ਤੇ ਚੱਡਾ ਇਦਾਂ ਇਦਾਂ ਰਬਟਰ ਕਾ ਇੱਧਰ ਵੇਖੋ, ਆਹ ਵੇਖੋ, ਬਹੁਤ ਜ਼ਿਆਦਾ ਬਣੂਗੀ ਵੱਛੀ।
ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਜਿਹੜੀਆਂ ਸਾਹਮਣੇ ਚੱਡਾ ਭਰਨਾ ਕਰਮ ਵਾਲੀ ਨੇ।
ਹਾਂ,
ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਬਿਲਕੁਲ ਜਾਇਜ਼ ਕਰਨੇ, ਨਿੱਕੇ ਨਿੱਕੇ ਮੁੱਲ।
ਹਾਂਜੀ,
ਹਾਂਜੀ, ਦੇ ਦਈਏ ਪਚਵੰਜਾ ਦੀ, ਇਹ ਵੀ ਪੰਜਾਹ ਹੀ ਦੇ ਦਈਏ।
ਨਹੀਂ ਇਹ ਕਰੀਏ ਕਰ ਦਈਏ ਅੰਦਰ ਪੰਜਾਹ ਦਾ
ਜਿੰਨੇ ਕਹਿੰਦੇ ਕਰ ਦਿੰਦੇ, ਜਿੰਨੇ ਤੁਸੀਂ ਕਹਿੰਦੇ ਉਨੀ ਕਰ ਦਿੰਦੇ ਆ। ਹੋਰ ਪੰਜ ਛੱਡ ਦਈਏ, ਪੰਤਾਲੀ ਦੀ।
ਕਰ ਦੋ ਫਿਰ ਆਪ ਪੰਤਾਲੀ ਹੋਰ ਛੱਡ ਦਈਏ ਯਾਰ।
ਹੋਰ ਛੱਡ ਦਈਏ, ਦੋ ਹੀ ਛੱਡ ਦਈਏ, ਤਿੰਨ ਹੀ ਛੱਡ ਦਈਏ।
ਆਹ ਤਰਤਾਲੀ,
ਹਾਂ ਨਾ ਜਿਹੜੀ ਬਤਾਲੀ ਹਜ਼ਾਰ, ਦੋ ਸੌ ਰੁਪਏ ਛੋਟ ਕਰ ਬਤਾਲੀ ਦੀ।
ਇਕਤਾਲੀ ਚੋਂ। ਠੀਕ ਹੈ। ਲਓ ਭਾਜੀ, ਬਤਾਲੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਹਾਂ, ਵੇਖ ਲਓ, ਵੱਧ ਤਾਂ ਨਹੀਂ ਮੁੱਲ। ਵੱਛੀ ਵੇਲੋ ਕਿਦਾਂ ਦੀ ਆ, ਥਣ ਥੁਣ ਵੇਖੋ ਕਿੱਡਾ ਕੁਆਲਿਟੀ ਵਾਲਾ ਲੱਗਾ, ਇੱਧਰ ਵੇਖੋ।
ਬਾਕੀ ਕੋਈ ਠੀਕ ਆ, ਕੋਈ ਭਰਾ ਸਾਂਭ ਲੂਗਾ ਤੇ ਚਲੋ।
ਹਾਂ, ਮੋਟਾ ਥਾਣਾ ਵਧੀਆ, ਠੰਡੀ ਧੀਰੀ ਆ।
ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਵੀ ਬਹੁਤ ਹੀ ਚੰਗਾ ਕੱਢਿਆ ਵਾ ਇਹਨੇ। ਤੇ ਬਾਈ ਆਹ ਜਿਹੜੀ ਤੀਜੇ ਨੰਬਰ ਤੇ ਆ ਗਈ ਝੋਟੀ।
ਇਹ ਝੋਟੀ ਵੀਰ ਜੀ, ਮਤਲਬ ਆਪਾਂ ਤੁਹਾਨੂੰ ਅੱਗੇ ਵੀ ਦੱਸਣ ਡਿਆ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਕਿ ਝੋਟੀ ਆਪਾਂ ਲੈਨੇ ਹਾਂ ਵੀਰ ਕੋਲ, ਬੱਚੇ ਦੇ ਨਾਲ ਹੀ ਲੈਨੇ, ਤਾਜੀ ਸੂਈ ਝੋਟੀ, ਤੇਰਾਂ ਤੋਂ ਚੌਦਾਂ ਦਿਨ ਹੋਏ ਸੂਈ ਨੂੰ, ਤੇ ਮੁੱਲ ਵੀ ਲਾਇਆ ਸੀ ਝੋਟੀ ਦਾ, ਦਿੰਦਾ ਨਹੀਂ, ਲੱਖੋਂ ਬਾਹਰ ਹੀ ਰੁਪਈਏ ਮੰਗਦਾ ਸੀ, ਤੇ ਆਂਦਾ ਸੀ ਬਾਰਾਂ ਕਿਲੋ ਦੁੱਧ ਮੇਰੇ ਘਰ ਮਿਣ ਲਓ।
ਹਾਂਜੀ। ਅੱਛਾ ਜੀ। ਅੱਛਾ ਜੀ। ਠੀਕ ਜੀ। ਅੱਛਾ। ਠੀਕ ਜੀ।
ਝੋਟੀ ਦਾ ਅੱਜ ਬੱਚਾ ਮਰ ਗਿਆ, ਅੱਜ ਹੀ ਸਵੇਰੇ ਝੋਟੀ ਲਈ ਹੈ ਤੇ ਅੱਜ ਹੀ ਲਿਆਂਦੀ ਆ। ਆਹ ਵੇਖ ਲਓ, ਪਾਸ ਕੀਤੀ, ਟੀਕਾ ਲਾ ਕੇ ਕੀਤੀ, ਝੂਠ ਬੋਲ ਕੇ ਨਹੀਂ ਦੇਣੀ।
ਠੀਕ ਜੀ।
ਤੇ ਦੁੱਧ ਹੁਣ ਵੀ ਇਹਦੇ ਕੋਲ ਦਸਾਂ ਤੋਂ ਬਾਹਰ ਹੀ ਹੋਊਗਾ, ਭਾਵੇਂ ਬੱਚਾ ਮਰ ਗਿਆ ਤਾਂ ਥੋੜਾ ਹਿਰਵਾ ਹਰਵਾ ਕਰੂਗੀ, ਤੇ ਬਾਕੀ ਪਹਾੜੇ ਤੇ ਲੱਗ ਜਾਣੀ, ਠੰਡੀ ਆ।
ਨਹੀਂ, ਬਿਲਕੁਲ ਸਹੀ ਗੱਲ ਹੈ। ਅੱਛਾ ਜੀ। ਹਾਂ,
ਤੇ ਥਣ ਲੇਵਾ ਦਿਖਾਓ, ਤੇ ਢਾਈ ਕਿਲੋ ਦੇ ਏੜ ਗੇੜ ਗਾੜ ਹੀ ਆ ਝੋਟੀ ਦੀ।
ਠੀਕ ਜੀ। ਠੀਕ ਹੈ। ਸੂਆ ਕਿੰਨਵਾਂ ਸੂਈ ਭਾਜੀ?
ਆ ਵੇਖੋ, ਇਹ ਦੂਜਾ ਸੂਆ ਜੇ ਝੋਟੀ, ਤੇ ਵੇਖੋ ਥਣ ਥੁਣ ਲੱਗਾ ਤੇ ਗਾਂ ਨੂੰ ਚੱਡਾ ਉਹਨਾਂ ਪਛਾਣ ਨੂੰ ਨਹੀਂ।
ਲਓ ਜੀ, ਇਹ ਵੀ ਦੂਜਾ ਸੂਆ ਸੂਈ ਜੇ। ਠੀਕ ਹੈ। ਲਓ ਜੀ, ਥਣ ਭਾਂਡਾ ਜਿਹੜਾ ਚੰਗਾ ਆ ਗਿਆ ਜੇ ਇਹਦੇ। ਇਸ ਟਾਈਮ ਜਿਹੜਾ ਮੌਕੇ ਤੋਂ ਦਸਾਂ ਤੋਂ ਪਲੱਸ ਜਿਹੜਾ ਦੁੱਧ ਤਿਆਰ ਆ। ਤੇ ਜਵਾਕ ਬਾਈ ਇਹਦਾ ਵੀ ਇਹਦਾ ਮਗਿਆ ਜੇ ਮਾਰਿਆ, ਤੇ ਸੂਈ ਨੂੰ ਕੋਈ ਤੇਰਾਂ ਤੋਂ ਚੌਦਾਂ ਦਿਨ ਵੱਧ ਤੋਂ ਵੱਧ ਹੋਏ ਆ। ਤੇ ਕੱਦ ਕਾਠ ਚੰਗਾ ਆ ਗਿਆ, ਦੂਜਾ ਸੂਆ ਸੂਈ ਆ। ਇੱਧਰੋਂ ਜੀ ਕਰੋ ਚੈੱਕ, ਥਣ ਥੁਣ ਐਨ ਗਿੱਠੋਂ ਬਾਹਰ ਲੱਗਾ ਪਿਆ ਵਾ। ਤੇ ਬਾਕੀ ਅਗਲੀ ਸਾਈਡ ਤੋਂ ਵੀ ਆਪਾਂ ਜ਼ਰੂਰ।
ਲੇਵਾ ਲੂਆ ਵੇਖੋ ਕਿੱਦਾਂ ਖੁੱਲਾ, ਭਾਵੇਂ ਕੋਈ ਡੇਅਰੀ ਵਾਲਾ ਵੀਰ ਲੈ ਜਾਏ, ਮੰਨ ਲਓ ਦੁੱਧ ਵਾਲੀ ਨਹੀਂ, ਐ ਦੀ ਵੀ ਦਿਖਾਓ ਜਰਾ ਗਾੜ ਵੀ, ਵਿਰਲ ਵੇਖੋ ਕਿੰਨੀ ਕਿੰਨੀ ਮਹਿਰ ਥਣਾਂ ਦੀ।
ਠੀਕ ਹੈ। ਲਓ ਭਾਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਐ ਧੁੰਨ ਤੱਕ ਹੀ ਲੱਗਾ ਪਿਆ ਜੇ ਚੱਡਾ।
ਇੰਨਾ ਨਾ ਚੱਡਾ ਮੀਟਰ ਮੀਟਰ ਗਾਂਹ ਨੂੰ ਆ। ਦੂਜੇ ਬੰਨੇ ਦੀ ਵੀ ਦਿਖਾ ਦਿਓ ਵੀਰ ਜੀ ਕਰਾਂ।
ਤੇ ਦੂਜੀ ਸਾਈਡ ਤੋਂ ਵੀ ਜ਼ਰੂਰ ਚੈੱਕ ਕਰਾਉਂਦੇ ਆਪਾਂ ਥਣਾਂ ਦਾ ਸਾਈਜ਼ ਗਿਆ, ਬਹੁਤ ਹੀ ਸ਼ਾਨਦਾਰ ਆ ਗਿਆ।
ਹਾਂ, ਇੱਧਰ ਵੇਖੋ,
ਲਓ ਬਾਈ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਚੰਗਾ।
ਆ ਦਿਖਾਓ ਇੱਧਰ ਵੀ। ਇੰਨਾ ਨਾ ਫਰਕ ਹੋਊਗਾ ਕਿਸੇ ਗੱਲੋਂ, ਚਵਾ ਲੱਗਾ ਬਹੁਤ ਜ਼ਿਆਦਾ ਮੋਟਾ।
ਅੱਛਾ ਜੀ।
ਹਾਂਜੀ, ਤੇ ਥਣ ਵੇਖੋ ਕਿਹੜਾ ਲੱਗਾ ਆ, ਕੋਈ ਸੁੰਬਾ ਥਣ ਇਹਨੂੰ ਕਹਿ ਦਿੰਦਾ, ਕੋਈ ਕੁਝ ਕਹਿ ਦਿੰਦਾ।
ਠੀਕ ਹੈ, ਥਣ ਥੁਣ ਬਹੁਤ। ਅੱਛਾ ਜੀ।
ਹਾਂ, ਬਾਕੀ ਲੇਵਾ ਲੂਆ ਬਹੁਤ ਖੁੱਲਾ ਝੋਟੀ ਦਾ।
ਠੀਕ ਹੈ, ਠੀਕ ਹੈ।
ਇਹਦੇ ਆਪਾਂ ਬੜੇ ਰੁਪਈਏ ਲਾਏ ਬੱਚੇ ਸਮੇਤ, ਤੇ ਹੁਣ ਝੋਟੀ ਚਲੋ ਸਾਨੂੰ ਹਿਸਾਬ ਨਾਲ ਮਿਲ ਗਈ ਬੱਚਾ ਮਰਨ ਕਰਕੇ, ਤੇ ਅਸੀਂ ਤੇ ਅੱਜ ਹੀ ਲਿਆਂਦੀ ਆ, ਉੱਥੇ ਟੀਕਾ ਲਾ ਕੇ ਪਾਸ ਕੀਤੀ ਜੋ ਵੇਲੋ ਪਸਮੀ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਦੁੱਧ ਬੜਾ ਜੇ ਝੋਟੀ ਕੋਲ, ਦੇ ਆਪਾਂ ਬਿਲਕੁਲ ਜਾਇਜ਼ ਦੇਣੀ, ਹੁਣ ਮੰਨ ਲਓ ਬੱਚਾ ਹੈ ਨਹੀਂ ਆ।
ਠੀਕ ਹੈ। ਕੀ ਮੁੱਲ ਕਰਨਾ ਹੁਣ ਫਿਰ?
ਹਾਂ, ਤੇ ਮੁੱਲ ਝੋਟੀ ਤੋਂ ਉਤਰਾਂ ਲੱਖ ਰੁਪਈਏ ਦੀ ਆ, ਤੇ ਹੁਣ ਅੱਸੀ ਦੀ ਦੇ ਦਈਏ।
ਹਾਂਜੀ।
ਕਰ ਦਈਏ ਮਾਨਤਾਨ ਖੁੱਲ੍ਹਾ ਹੀ ਆਉਣ ਤੋਂ ਮੈਂ ਦੇਣਾ ਚਾਹੁੰਦਾ।
ਕਿੰਨਾ ਕਰ ਦਈਏ? ਪੰਜ ਹੀ ਛੱਡ ਦਈਏ,
ਹੋਰ ਛੱਡ ਦਿਓ ਦੋ, ਦੋ ਬਹੱਤਰ।
ਹੋਰ ਦੋ ਛੱਡ ਦਈਏ, ਤਿੰਨ ਹੀ ਛੱਡ ਦਈਏ, ਬਹੱਤਰ ਦੀ।
ਲਓ ਬਾਈ ਜੀ ਬਹੱਤਰ ਹਜ਼ਾਰ।
ਜੇ ਹੋਰ ਛਡਾਉਣਾ ਜੇ ਦੱਸ ਦਿਓ ਹੁਣ ਮੈਨੂੰ।
ਕਰਦੇ ਪੂਰੇ।
ਨਹੀਂ ਵੇਖ ਲਓ ਫਿਰ ਜਿੱਥੇ ਕਿ ਤੁਹਾਨੂੰ ਫਿਰ।
ਪਰ ਝੋਟੀ ਵੇਖ ਲਓ ਕਿੱਡੀ ਆ, ਦਿੰਦਾ ਨਹੀਂ ਕੋਈ ਝੋਟੀ, ਕਾਲੀ ਸ਼ਾਹ ਝੋਟੀ, ਲੱਖ ਰੁਪਈਏ ਦੀ ਝੋਟੀ ਆ।
ਨਹੀਂ ਚੰਗੀ ਝੋਟੀ ਜੀ, ਕੋਈ ਸ਼ੱਕ ਨਹੀਂ ਜੀ, ਕੋਈ ਸ਼ੱਕ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਪੂਰੇ ਸੱਤਰ ਦੇ ਦੇਣਾ ਚੋਂ ਪੰਜ ਸੌ ਛੋਟ ਕਰ ਦਾਂਗੇ ਵੀਰ ਜੀ, ਠੀਕ ਹੈ ਨਾ?
ਠੀਕ ਹੈ। ਲਓ ਜੀ ਸੱਤਰ ਹਜ਼ਾਰ ਚੋਂ ਵੀ ਪੰਜ ਸੌ ਰੁਪਈਆ ਛੋੜ।
ਇੱਥੇ ਆਣ ਕੇ ਕੋਈ ਤਸੱਲੀ ਕਰ ਲੈ, ਥਣ ਵੱਧ ਘੱਟ ਹੋਵੇ ਉਹਦਾ ਮੈਂ ਜ਼ਿੰਮੇਵਾਰ ਆ।
ਅੱਛਾ ਜੀ,
ਬਾਕੀ ਉਪਰੇ ਘਰ ਜਾ ਕੇ ਵੀ ਟੀਕਾ ਲਵਾ ਸਕਦੀ, ਦਿਹਾੜੀ ਡੰਗ ਦੋ ਦਿਨ ਲਵਾ ਸਕਦੀ ਆ, ਵੀ ਅਸੀਂ ਵੀ ਲਾ ਕੇ ਲੈ ਪਾਸ ਕਰਕੇ ਲਿਆਂਦੀ ਆ।
ਠੀਕ ਹੈ ਠੀਕ ਹੈ। ਲਓ ਜੀ ਕੋਈ ਠੀਕ ਜੀ।
ਬਾਕੀ ਝੋਟੀ ਨਹੀਂ ਕੋਈ ਨਿੰਦ ਸਕਦਾ ਵੀ ਲੱਖ ਲੱਖ ਦੀਆਂ ਵਿਕਣ ਡਈਆਂ ਇਦਾਂ ਦੀਆਂ।
ਨਹੀਂ ਬਿਲਕੁਲ ਬਿਲਕੁਲ ਜੈਡ ਬਲੈਕ ਆ ਗਈ ਆ, ਬਿਲਕੁਲ ਸਹੀ ਗੱਲ ਆ ਜੀ। ਕੋਈ ਭਰਾ ਸਾਂਭ ਵਾਲਾ ਲੈ ਜੂ, ਇਹ ਤਾਂ ਗੱਲ
ਹਾਂਜੀ, ਤੇ ਬੱਚਾ ਕਿਸੇ ਘਰ ਜਾ ਕੇ ਵੀ ਮਰ ਸਕਦਾ।
ਹਾਂਜੀ।
ਸਹੀ ਆ ਜੀ, ਇਹ ਤਾਂ ਗੱਲ ਸਹੀ ਆ।
ਹਾਂ, ਤੇ ਬਾਕੀ ਝੋਟੀ ਦਾ ਪਿੱਠ ਪੂੜਾ ਵੇਖੋ ਕਿੱਡਾ ਆ,
ਲਓ ਜੀ ਕੋਈ ਸਾਂਭ ਵਾਲਾ ਭਰਾ ਲੈ ਜੇ ਤੇ ਦੁੱਧ ਕਰਮ ਵਾਲੀ ਚੰਗਾ ਭਰੀ ਜਾਊਗੀ।
ਤੇ ਵੱਡੀ ਆ, ਕੋਈ ਛੋਟੀ ਵੀ ਨਾ ਸਮਝੇ, ਪੂਰੀ ਵੱਡੀ ਝੋਟੀ ਆ।
ਨਹੀਂ ਬਿਲਕੁਲ ਸਹੀ ਗੱਲ ਹੈ ਜੀ। ਕੱਦ ਕਾਠ ਚੰਗਾ ਆ ਗਿਆ ਤੇ ਸਿੰਗ ਸੁੰਗ ਵੀ ਬਹੁਤ ਹੀ ਚੰਗਾ ਆ ਗਿਆ ਜੀ।
ਹਾਂ ਹਾਂਜੀ,
ਤੇ ਆਜੋ ਚੌਥੇ ਨੰਬਰ ਤੇ। ਭਾਜੀ ਆਹ ਕਿਵੇਂ ਝੋਟੀ?
ਉਹ ਲਿਆਈ ਸਿੰਘ ਜਹੜ ਕੇ। ਇਹ ਝੋਟੀ ਵੀਰ ਜੀ ਪਹਿਲੇ ਸੂਏ ਸੂਈ ਆ, ਤੇ ਉਹ ਬੱਚਾ ਇਹਦਾ, ਤਾਜੀ ਸੂਈ ਹੈ ਪੰਜਾਂ ਚੌਹਾਂ ਦਿਨਾਂ ਦੀ।
ਅੱਛਾ ਜੀ, ਠੀਕ ਹੈ ਜੀ।
ਆਹ ਵੇਖੋ ਕੱਟਾ।
ਲਓ ਜੀ ਮੇਲ ਕਾਫ ਆ ਗਿਆ ਜੀ, ਬਿਲਕੁਲ ਕਾਲੀ ਕਾਲੀ ਲੂਣੀ ਹੈ ਜਵਾਕ ਦੀ।
ਇਹਨੇ ਵੀਰ ਜੀ ਰਾਤੀ ਨਾ ਉਹ ਖੁਰਲੀ ਤੇ ਬੱਧੀ ਬਾਹਰ, ਤੇ ਕੁੰਡੇ ਜਿਹੜਾ ਆ ਕੇ ਤੇ ਆ ਵੇਖੋ ਇਹਨੇ ਉੱਤੋਂ ਕਰੁੰਬਲੀ ਜੀ ਨੀ ਜਿੱਦਾਂ ਆਹ ਮੋੜ ਜਿਹਾ ਆਹ ਇਹਨੇ ਤੋੜ ਲਿਆ ਆ।
ਅੱਛਾ ਜੀ, ਹਾਂਜੀ ਹਾਂਜੀ, ਠੀਕ ਜੀ।
ਹਾਂਜੀ, ਤੇ ਮਤਲਬ ਐਡਾ ਲਹੂ ਲਹੂ ਵਾਲੀ ਗੱਲ ਕੋਈ ਨਾ, ਐਡਾ ਜ਼ਖਮੀ ਆ, ਉੱਤੋਂ ਲੱਥਾ ਆ।
ਅੱਛਾ ਜੀ, ਠੀਕ ਹੈ, ਤੋਂ ਖੋ ਵੀ ਲੱਥਾ ਕੱਲਾ ਕੇ।
ਹਾਂਜੀ, ਤੇ ਮਾੜਾ ਜਿਹਾ ਜ਼ਖਮ ਉਤਰਾ ਹੈਗਾ ਤੇ ਅਸੀਂ ਉੱਤੇ ਲਾ ਕੇ ਹਲਦੀ ਹੁਲਦੀ ਤੇ ਟਾਕੀ ਬੰਨਤੀ ਆ।
ਠੀਕ ਹੈ ਠੀਕ ਹੈ। ਲਓ ਜੀ ਪਹਿਲਾ ਸੂਆ ਸੂਈ ਜੇ ਤੇ ਦਸ ਲੀਟਰ ਇਸ ਟਾਈਮ।
ਹਾਂਜੀ, ਤੇ ਕੱਟੀ ਕੋ ਦਸ ਕਿਲੋ ਦੁੱਧ ਆ, ਭਾਵੇਂ ਕੋਈ ਬੋਲਾ ਮੰਨ ਲੈ ਭਾਵੇਂ ਦੁੱਧ ਮੰਨ ਲੈ। ਹਲੇ ਵੇਖ ਲਓ ਕਿਦਾਂ ਦੀ ਸਾਫ ਸਫਾਈ, ਬਹੁਤ ਥਣ ਬੜਾ ਚੰਗਾ ਲੱਗਾ।
ਠੀਕ ਹੈ ਠੀਕ ਹੈ ਜੀ। ਲਓ ਜੀ ਲਓ ਜੀ ਪਹਿਲਾ ਹੀ ਸੂਆ ਸੂਈ ਕਰਮ ਵਾਲੀ ਤੇ ਦਸ ਲੀਟਰ ਜਿਹੜਾ ਇਸ ਟਾਈਮ ਕੋਈ ਦੁੱਧ ਜਾਂ ਬੌਲਾ ਲਾ ਲੇ ਤਿਆਰ ਆ।
ਮਾੜੀ ਜਿਹੀ ਭਾਲ ਹੈਗੀ ਜੇ ਇੱਕ ਬੰਨੇ ਨੂੰ।
ਤੇ ਪਿੱਛੇ ਇਹਦੇ ਫੀਮੇਲ ਕਾਫ ਆ ਗਿਆ, ਇਹਦੇ ਕੱਦ ਕਾਠ ਦੀ ਚੰਗੀ ਆ ਤੇ ਹੈ ਵੀ ਸਿੰਗਲ ਹੱਡੀ ਜੇ, ਪਿਓਰ ਜੈਡ ਬਲੈਕ ਆ ਗਈ। ਲਓ ਜੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ। ਤੇ ਆਹ ਬਿਲਕੁਲ ਯਾਰ ਬਾਈ ਕਹਿੰਦਾ ਕਿ ਅੱਜ ਕੇ ਪਤਾ ਨਹੀਂ ਕੱਲ੍ਹ ਦਾ ਸਿੰਗ ਤੜਾਇਆ ਵਾ ਇਹਨੇ।
ਕੱਲ੍ਹ ਦਾ। ਪੁੱਛ ਲਾ ਮਾੜਾ ਜਿਹਾ ਕਿਦਣ ਟੁੱਟਾ।
ਤੇ ਰਾਤੀ ਟੁੱਟਾ ਭਾਈ ਸਿੰਗ?
ਹਾਂਜੀ, ਇਹ ਰਾਤੀ ਰਾਤੀ ਅੱਜ।
ਠੀਕ ਜੀ ਠੀਕ ਜੀ।
ਹਾਂ, ਇਹ ਤਾਂ ਅਸੀਂ ਦਿਨੇ ਚੋਣ ਲੱਗਿਆ ਵੇਖਿਆ, ਇਹ ਕੁੰਡੇ ਜਿਹੇ ਲਾ ਕੇ ਤੋੜਿਆ ਜਿਹਨੇ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਉੱਤੋਂ ਕਰੁੰਬਲੀ ਜੇ ਇੰਨੀ ਕੁ ਨਾ ਕੋਈ ਇੰਨੀ ਕੁ ਇੰਨੀ ਕੁ ਲੱਥ ਗਈ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਹਾਂ, ਮਾੜਾ ਜਿਹਾ ਜ਼ਖਮ, ਜ਼ਿਆਦਾ ਨਹੀਂ।
ਲਓ ਜੀ ਬਾਕੀ ਜੈਡ ਬਲੈਕ ਤੇ ਕੱਦ ਕਾਠ ਚੰਗਾ ਆ ਗਿਆ ਵਾ।
ਹਾਂਜੀ, ਤੇ ਬਾਕੀ ਝੋਟੀ ਵੇਖ ਲਓ, ਗਾੜ ਵੀ ਚੱਡਾ ਗਾਂਹ ਨੂੰ ਕਹਿੰਦਾ, ਗਾੜ ਬੂਟ ਬੜੀ ਝੋਟੀ, ਦੋ ਕਿਲੋ ਗਾੜ ਆ ਹੁਣ ਝੋਟੀ ਦੀ ਪੂਰੀ, ਦੋ ਕਿਲੋ ਭਾਵੇਂ ਵੱਖਰੀ ਚੋ ਕੇ ਵੇਖ ਲੈ ਕੋਈ।
ਅੱਛਾ ਜੀ, ਇਹ ਕਿੰਨਾ ਭਰ ਦੂ ਦੁੱਧ?
ਤੇ ਚੋਣ ਚਾਣ ਬੜੀ ਚੰਗੀ, ਦੁੱਧ ਝੋਟੀ ਬਾਰਾਂ ਕਿਲੋ ਆਰਾਮ ਨਾਲ ਦੇ ਦੂਗੀ, ਚਲੋ ਜ਼ਿਆਦਾ ਕੱਪ ਜੋ ਮਰਜ਼ੀ ਮਾਰੀ ਜਾਵੇ।
ਠੀਕ ਹੈ ਠੀਕ ਹੈ। ਲਓ ਜੀ ਇਸ ਟਾਈਮ ਜਿਹੜਾ ਮੌਕੇ ਤੇ ਦਸ ਲੀਟਰ।
ਹਾਂ, ਤੇ ਹੈ ਵੀ ਪਿੰਡੇ ਦੀ ਆ ਵੇਖੋ, ਪਤਲੀ ਆ, ਕਾਗਜ਼ ਵਰਗੀ ਆ।
ਠੀਕ ਹੈ ਜੀ, ਪਤਲੇ ਚੰਮ ਵਾਲੀ।
ਐ ਦੀ ਵੀ ਦਿਖਾ ਦਿਓ ਥਣ ਥੁਣ ਚੰਗੀ ਤਰ੍ਹਾਂ ਵੇਖੋ।
ਠੀਕ ਹੈ ਠੀਕ ਹੈ ਜੀ।
ਹਾਂ,
ਤੇ ਇਹਦਾ ਮੁੱਲ ਭਾਜੀ ਫਿਰ
ਮੁੱਲ ਵੀਰ ਜੀ ਜਾਇਜ਼ ਹੀ ਕਰਾਂਗੇ, ਇੱਕ ਦਸ ਦੀ ਦੇ ਦਈਏ,
ਕਰ ਦੋ ਹੋਰ ਮਾਨਤਾਨ ਖੁੱਲ੍ਹਾ ਹੀ।
ਖੁੱਲਾ ਕਰ ਦਈਏ, ਫਿਰ ਦਸ ਹੀ ਛੱਡੀਏ,
ਹਾਂਜੀ, ਹੋਰ ਕਰ ਲਈਏ ਦੋ ਅੰਦਰ ਕਰ ਦਈਏ।
ਦੋ ਹੋਰ ਛੱਡ ਦਈਏ, ਅਠਾਨਵੇਂ ਦੇ ਦਈਏ, ਇੱਕ ਹੋਰ ਛੱਡੀਏ ਫਿਰ ਸਤਾਨਵੇਂ ਹਜ਼ਾਰ ਜੋ ਪੰਜ ਸੌ ਰੁਪਏ ਛੋੜ ਕਰ ਦਾਂਗੇ, ਉਹਦਾ ਦੋ ਸੌ ਕਰਨੀ ਸੀ।
ਆਹ ਹਾਂਜੀ, ਸਤਾਨਵੇਂ ਦੀ। ਅੱਛਾ ਅੱਛਾ,
ਹਾਂ, ਪਰ ਕੱਟੀ ਆਣ ਕੇ ਭਾਵੇਂ ਦੋ ਡੰਗ ਚੋ ਕੇ ਕੋਈ ਲੈ ਜੇ, ਦਸ ਕਿਲੋ ਦੁੱਧ ਆ।
ਠੀਕ ਹੈ ਠੀਕ ਹੈ ਜੀ, ਠੀਕ ਜੀ, ਠੀਕ ਹੈ।
ਹਾਂਜੀ, ਹਾਂ,
ਲਓ ਬਾਈ ਜੀ, ਬਿਲਕੁਲ ਇਹਦਾ ਵੀ ਨਾਰਮਲ ਰੇਟ ਪਾਤਾ, ਬਿਲਕੁਲ ਤਾਜੀ ਸੂਈ ਆ ਤੇ ਸਤਾਨ।
ਬੱਚੇ ਦਾ ਪਾ ਕੇ ਦਸ ਕਿਲੋ ਦੁੱਧ ਆ, ਕੋਈ ਇਹ ਨਾ ਸਮਝੇ ਵੀ ਬੱਚੇ ਨੂੰ ਛੱਡ ਕੇ, ਹਾਲੇ ਮੇਰੇ ਹਿਸਾਬ ਨਾਲ ਹੋਣਾ ਵੀ ਬੋਲਾ ਹੀ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂ, ਤੇ ਤਸੱਲੀ ਕਰ ਲੈ, ਦੁੱਧ ਬਾਰਾਂ ਕਿਲੋ ਦੇਣਾ ਝੋਟੀ ਨੇ।
ਲਓ ਠੀਕ ਹੈ। ਲਓ ਜੀ, ਕੋਈ ਸਾਂਭ ਵਾਲਾ ਭਰਾ ਲੈ ਜੀ ਤੇ ਦੁੱਧ ਬਾਰਾਂ ਲੀਟਰ ਭਰੀ ਜਾਊਗੀ।
ਝੋਟੀ ਬਹੁਤ ਜ਼ਿਆਦਾ ਚੰਗੀ ਤੇ ਵੱਡੀ ਝੋਟੀ ਆ, ਵੀ ਨਹੀਂ ਵੀ ਛੋਟੀ, ਕੱਦ ਵਜਣ ਵਾਲੀ ਆ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਪਸ਼ੂ ਜਿਹੜੇ ਬਾਈ ਦੇ ਕੋਲ ਚੰਗੇ ਆ ਤੇ ਰੇਟ ਵੀ ਨਿੱਕੇ ਨਿੱਕੇ ਕਰਤੇ ਆ ਬਾਈ ਨੇ। ਤੇ ਕਹਿਣਾ ਭਾਜੀ ਕੁਝ?
ਹੋਰ ਵੀਰ ਜੀ ਕਹਿਣਾ ਇਹੋ ਜਿਹਾ, ਮੰਨ ਲਓ ਵੀ ਜਿਹੜਾ ਗੱਭਣ ਆ ਉਹ ਪਾਸ ਕਰ ਕੇ ਖੜੋ ਮੇਰਾ ਵੀਰ, ਜਿਹੜਾ ਸੂਇਆ ਉਹ ਚੋ ਕੇ ਖੜੋ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਆਪਾਂ ਆਈ ਵੀਡੀਓ ਜੀ ਕਹਿੰਦੇ ਆ, ਜਿਹੜਾ ਨਹੀਂ ਆ ਸਕਦਾ ਉਹ ਮੰਨ ਲਓ ਵੀਡੀਓ ਕਾਲ ਦੇ ਜਵਾਰੇ ਜਾਂ ਆਣ ਕੇ ਝੋਲੇ ਸਾਈ ਪਾ ਕੇ ਤੇ ਗੱਡੀ ਲੈ ਕੇ ਆਪਣੀ ਆ ਜਾਣ, ਤਸੱਲੀ ਕਰਕੇ ਖੜਨ।
ਨਹੀਂ, ਬਿਲਕੁਲ ਬਿਲਕੁਲ ਸਹੀ। ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਜੇ ਨਹੀਂ ਤੇ ਵੱਧ ਘੱਟ ਥਣ ਦੀ ਸਾਡੀ ਗਰੰਟੀ ਹੋਊਗੀ, ਗਾਂ ਦੇ ਥਣ ਦੀ ਸਾਡੀ ਗਰੰਟੀ ਹੋਊਗੀ। ਜਿਹੜਾ ਗੱਭਣ ਹੈ ਕੋਈ ਵੀ, ਭਾਵੇਂ ਮੱਝ ਭਾਵੇਂ ਗਾਂ ਆ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ, ਥਣ ਨਹੀਂ ਵੱਧ ਘੱਟ ਹੋਊਗਾ ਕਿਸੇ ਦਾ, ਦੁੱਧ ਉੱਪਰ ਜਾ ਕੇ ਕਿਲੋ ਅੱਧਾ ਕਿਲੋ ਘੱਟ ਸਕਦਾ, ਉਹ ਅਸੀਂ ਮਤਲਬ ਕਹਿ ਨਹੀਂ ਸਕਦੇ, ਹੋਰ ਨਹੀਂ ਕਮੀ ਹੋਊਗੀ ਕੋਈ ਵੀ।
ਲਓ ਜੀ, ਬਿਲਕੁਲ ਸਹੀ ਹੈ ਜੀ। ਹਾਂਜੀ ਹਾਂਜੀ, ਆਹ ਚਲੋ ਪੈੜੇ ਪੁੰਡੇ ਚ ਕਿਸੇ ਵੇਲੇ ਹੋ ਜਾਂਦਾ।
ਤੇ ਬਾਕੀ ਮਈਆਂ ਵੱਡੀਆਂ ਦਾ ਭਾਅ ਵੇਖ ਲਓ ਅੱਜ ਕਿੱਦਾਂ ਦੇ ਆ।
ਠੀਕ ਹੈ ਜੀ। ਬਿਲਕੁਲ ਛੋਟੇ ਭਾਅ ਕਰਦੇ ਤੇ ਪਸ਼ੂ ਜਿਹੜੇ ਚੰਗੇ ਬਾਈ ਦੇ ਕੋਲ ਆ।
ਹਾਂਜੀ।
ਜਿਹੜਾ ਕਬੂਤਰ ਦਾ ਬੱਚਾ ਆਪਾਂ ਪਹਿਲੇ ਨੰਬਰ ਤੇ ਦਿਖਾਇਆ ਸੀ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।